ਮਰਤਾ ਮਰਤਾ ਜਗ ਮੁਆ, ਮਰ ਭੀ ਨਾ ਜਾਣੇ ਕੋਏ, ਔਰ ਐਸੀ ਮਰਨੀ ਜੋ ਮਰੇ, ਬਹੁਰ ਨਾ ਮਰਨਾ ਹੋਏ। ਆਓ ਆਪਣੀਆਂ ਸੁਰਤ ਬਿਰਤੀਆਂ ਆਨੰਦਪੁਰ ਸਾਹਿਬ ਦੀ ਧਰਤੀ ਤੇ ਲੈ ਕੇ ਚੱਲੀਏ, ਜਿੱਥੇ ਸਾਰਾ ਪਰਿਵਾਰ ਬੜੇ ਵਧੀਆ ਤਰੀਕੇ ਨਾਲ ਰਹਿ ਰਿਹਾ ਸੀ, ਪਰ ਅਚਾਨਕ ਪਹਾੜੀ ਰਾਜਾ ਤੇ ਮੁਗਲਾਂ ਨੇ ਹਮਲਾ ਬੋਲ ਦਿੱਤਾ। ਇਹ ਜਿਹੜਾ ਹਮਲਾ ਹੈ ਲਗਾਤਾਰ ਕਈ ਮਹੀਨਿਆਂ ਤੱਕ ਚੱਲਿਆ। ਛੇ ਸੱਤ ਮਹੀਨੇ ਪੂਰਾ ਘੇਰਾ ਪਾਉਣ ਦੇ ਬਾਵਜੂਦ ਵੀ ਜਦ ਮੁਗਲਾਂ ਦੀ ਕੋਈ ਪੇਸ਼ ਨਾ ਚੱਲੀ ਤੇ ਸਾਰੇ ਮੁਗਲ ਤੇ ਪਹਾੜੀ ਰਾਜਿਆਂ ਨੇ ਗੁਰੂ ਸਾਹਿਬਾਂ ਕੋਲ ਆ ਕੇ ਬੇਨਤੀ ਕੀਤੀ ਕਿ ਪਾਤਸ਼ਾਹ, ਤੁਸੀਂ ਆਪ ਹੀ ਕਿਲ੍ਹਾ ਛੱਡ ਜਾਓ, ਕਿਉਂਕਿ ਸੱਤ ਮਹੀਨੇ ਦੇ ਘੇਰੇ ਤੋਂ ਬਾਅਦ ਵੀ ਜੇ ਅਸੀਂ ਕੁਛ ਨਾ ਕਰ ਸਕੇ ਤੇ ਘਰ ਜਾ ਕੇ ਕੀ ਮੂੰਹ ਦਿਖਾਵਾਂਗੇ, ਪਰਜਾ ਵਿੱਚ ਸਾਡੀ ਪੱਤ ਨਹੀਂ ਰਹਿਣੀ। ਗੁਰੂ ਸਾਹਿਬਾਂ ਨੇ ਜਦ ਸਾਰੇ ਸਿੰਘਾਂ ਨਾਲ ਵਿਚਾਰ ਕੀਤੀ ਤੇ ਸਿੰਘਾਂ ਨੇ ਵੀ ਪ੍ਰਗਟਾਵਾ ਜਤਾਇਆ ਕਿ ਪਾਤਸ਼ਾਹ, ਕਿਲ੍ਹੇ ਦੇ ਅੰਦਰ ਖਾਣ ਪੀਣ ਦਾ ਸਾਰਾ ਸਮਾਨ ਮੁੱਕ ਚੁੱਕਿਆ ਹੈ, ਠੀਕ ਹੋਏਗਾ ਜੇ ਅਸੀਂ ਆਪ ਹੀ ਇਹ ਕਿਲ੍ਹਾ ਛੱਡ ਜਾਈਏ। ਗੁਰੂ ਸਾਹਿਬ ਜਾਨੀ ਜਾਨ ਸਨ। ਉਹਨਾਂ ਨੇ ਇੱਕ ਵਿਉਂਤ ਘੜੀ ਕਿ ਇੱਕ ਰੇੜੇ ਦੇ ਅੰਦਰ ਟੁੱਟਾ ਭੱਜਾ ਸਮਾਨ ਪਾ ਕੇ ਉੱਤੇ ਪੁਸ਼ਾਕ ਵਧੀਆ ਜਿਹੀ ਦੇ ਕੇ ਰਾਤ ਦੇ ਹਨੇਰੇ ਵਿੱਚ ਜਦ ਛੱਡਿਆ ਤੇ ਮੁਗਲਾਂ ਨੇ ਆਪਣੀ ਔਕਾਤ ਦਿਖਾ ਦਿੱਤੀ, ਗੁਰੂ ਦਾ ਖਜ਼ਾਨਾ ਜਾਣ ਕੇ ਹਮਲਾ ਬੋਲ ਦਿੱਤਾ। ਪਰ ਜਦ ਹੱਥ ਵਿੱਚ ਘੋੜਿਆਂ ਦੀ ਲਿੱਦ ਆਈ ਤੇ ਜਿਹੜੇ ਮੁਗਲ ਸੀ ਉਹ ਬਹੁਤ ਸ਼ਰਮਸਾਰ ਹੋਏ ਕਿ ਇਹ ਸਾਡੇ ਤੋਂ ਕੀ ਹੋ ਗਿਆ। ਸਮਾਂ ਬੀਤਦਾ ਚਲਾ ਗਿਆ, ਫਿਰ ਕੁਝ ਦਿਨ ਬੀਤੇ, ਫਿਰ ਮੁਗਲ ਤੇ ਪਹਾੜੀ ਰਾਜੇ ਇਕੱਠੇ ਹੋ ਕੇ ਆਪਣੀ ਉਸ ਹਰਕਤ ਵਾਸਤੇ ਗੁਰੂ ਸਾਹਿਬ ਕੋਲੋਂ ਮਾਫੀ ਮੰਗਣ ਲੱਗੇ ਕਿ ਪਾਤਸ਼ਾਹ, ਸਾਨੂੰ ਮਾਫ ਕਰ ਦਿਓ, ਸਾਡੇ ਤੋਂ ਗਲਤੀ ਹੋ ਗਈ, ਪਰ ਇਹ ਕਿਲ੍ਹਾ ਤੇ ਤੁਸੀਂ ਛੱਡ ਹੀ ਜਾਓ। ਹੁਣ ਪਾਤਸ਼ਾਹ ਜੀ ਦੁਬਾਰਾ ਯਕੀਨ ਕਰਨ ਵਾਸਤੇ ਸੋਚ ਰਹੇ ਸੀ, ਯਕੀਨ ਤਾਂ ਉਹਨਾਂ ਨੂੰ ਪਹਿਲੇ ਵੀ ਨਹੀਂ ਸੀ। ਹੁਣ ਉਹਨਾਂ ਨੇ ਕੀ ਕੀਤਾ ਕਿ ਆਟੇ ਦੀ ਗਊ ਬਣਾ ਕੇ ਉਹਦੀ ਕਸਮ ਖਾਧੀ, ਕਿਉਂਕਿ ਉਹ ਲੋਕ ਗਊ ਨੂੰ ਆਪਣੀ ਮਾਂ ਦੇ ਬਰਾਬਰ ਦਰਜਾ ਦਿੰਦੇ ਸੀ। ਆਟੇ ਦੀ ਗਊ ਬਣਾ ਕੇ ਥਾਲ ਵਿੱਚ ਕੁਰਾਨ ਤੇ ਸ਼ਰੀਫ ਰੱਖ ਕੇ ਕਸਮਾਂ ਖਾਧੀਆਂ ਕਿ ਪਾਤਸ਼ਾਹ, ਤੁਸੀਂ ਇਹ ਕਿਲ੍ਹਾ ਛੱਡ ਜਾਓ, ਜਿੱਧਰ ਚਾਹੁੰਦੇ ਹੋ ਚਲੇ ਜਾਓ, ਅਸੀਂ ਤੁਹਾਨੂੰ ਕੁਝ ਵੀ ਨਹੀਂ ਕਵਾਂਗੇ। ਹੁਣ ਸਿੰਘਾਂ ਨੇ ਵੀ ਬੇਨਤੀ ਕੀਤੀ ਕਿ ਪਾਤਸ਼ਾਹ, ਅੰਦਰ ਰਹਿ ਕੇ ਭੁੱਖੇ ਮਰਨ ਨਾਲੋਂ ਤੇ ਰਣ ਵਿੱਚ ਜਾ ਕੇ ਜੂਝ ਕੇ ਮਰ ਜਾਣਾ ਚੰਗਾ ਹੈ। ਹੁਣ ਪਾਤਸ਼ਾਹ ਜੀ ਨੇ ਅਖੀਰ ਹਾਲਤ ਤੇ ਹਾਲਾਤ ਨੂੰ ਮੱਦੇਨਜ਼ਰ ਰੱਖਦੇ ਹੋਏ ਆਨੰਦਪੁਰ ਸਾਹਿਬ ਛੱਡਣ ਦਾ ਮਨ ਬਣਾ ਲਿਆ। ਉਹਨਾਂ ਨੇ ਪ੍ਰਗਟਾਵਾ ਕੀਤਾ ਕਿ ਠੀਕ ਹੈ, ਅਸੀਂ ਆਨੰਦਪੁਰ ਛੱਡ ਜਾਵਾਂਗੇ। ਬੜਾ ਔਖਾ ਹੁੰਦਾ ਹੈ ਜਿਸ ਘਰ ਵਿੱਚ ਅਸੀਂ ਰਹੀਏ ਤੇ ਉਹਨੂੰ ਛੱਡ ਕੇ ਜਦੋਂ ਇੱਕ ਤੋਂ ਦੂਸਰੇ ਜਗ੍ਹਾ ਜਾਂਦੇ ਹਾਂ, ਉੱਜੜ ਕੇ ਜਾਂਦੇ ਹਾਂ ਤੇ ਬਹੁਤ ਔਖਾ ਹੁੰਦਾ ਹੈ। ਅੱਜ ਆਨੰਦਪੁਰ ਸਾਹਿਬ ਛੱਡਣ ਦੀ ਤਿਆਰੀ ਹੋ ਗਈ ਹੈ। ਕੋਲ ਬਹੁਤ ਸਾਰਾ ਸਮਾਨ ਹੈ, ਪਰ ਜ਼ਰੂਰਤ ਦਾ ਸਮਾਨ ਹੀ ਚੁੱਕਿਆ ਜਾ ਸਕਦਾ ਹੈ। ਗੁਰੂ ਸਾਹਿਬ ਨੇ ਬਹੁਤ ਸਾਰੀਆਂ ਤੋਪਾਂ ਜੋ ਦੂਰੋਂ ਦੀ ਵਾਰ ਕਰਦੀਆਂ ਸਨ, ਉਹ ਸਤਲੁਜ ਦਰਿਆ ਦੇ ਵਿੱਚ ਰੋੜ ਦਿੱਤੀਆਂ ਤਾਂ ਕਿ ਬਾਅਦ ਵਿੱਚ ਵੈਰੀ ਦੇ ਹੱਥ ਵਿੱਚ ਕੁਝ ਨਾ ਆਵੇ।
ਤੇ ਕੁਝ ਤੋਪਾਂ ਤੇ ਕੀਮਤੀ ਜਿਹੜੇ ਬਰਤਨ ਤੇ ਕੀਮਤੀ ਖਜ਼ਾਨਾ ਸੀ, ਉਹ ਅਨੰਦਪੁਰ ਸਾਹਿਬ ਦੀ ਧਰਤੀ ਦੇ ਥੱਲੇ ਜ਼ਮੀਨ ਖੋਦ ਕੇ ਦੱਬ ਦਿੱਤਾ ਤਾਂ ਕਿ ਦੁਸ਼ਮਣ ਦੇ ਹੱਥ ਵਿੱਚ ਕੁਝ ਨਾ ਆਵੇ। ਉਹ ਜਿੰਨਾ ਵੀ ਸਮਾਨ ਤੋਪਾਂ ਧਰਤੀ ਦੇ ਥੱਲੇ ਦੱਬੀਆਂ ਸੀ, ਉਹ ਬਾਅਦ ਵਿੱਚ ਕੇਸਗੜ੍ਹ ਸਾਹਿਬ ਦੀ ਬਿਲਡਿੰਗ ਦੀ ਉਸਾਰੀ ਕਰਦੇ ਵਕਤ ਖੁਦਾਈ ਕਰਕੇ ਉਹ ਬਰਾਮਦ ਹੋਈਆਂ। ਅੱਜ ਵੀ ਉਹ ਲਾਹੌਰ ਦੇ ਅਜਾਇਬ ਘਰ ਦੇ ਵਿੱਚ ਸੁਸ਼ੋਭਿਤ ਹਨ।
ਧਿਆਨ ਰੱਖ।
ਅੱਜ ਜਿਹੜੀ ਰਾਤ ਹੈ ਉਹ ਬਹੁਤ ਹੀ ਔਖੀ ਹੈ। ਆਨੰਦਪੁਰ ਸਾਹਿਬ ਦਾ ਕਿਲਾ ਛੱਡਣ ਲੱਗੇ ਹਨ ਤੇ ਜਿਸ ਤਰ੍ਹਾਂ ਹੀ ਕੀਰਤਪੁਰ ਸਾਹਿਬ ਤੇ ਪਹੁੰਚਦੇ ਹਨ ਤੇ ਨਾਲ ਹੀ ਜਿਹੜੇ ਹੁੰਦੇ ਹਨ ਮੁਗਲ, ਉਹ ਹਮਲਾ ਬੋਲ ਦਿੰਦੇ ਹਨ ਔਰ ਪਿੱਛੋਂ ਹੀ ਆਵਾਜ਼ ਆਉਂਦੀ ਹੈ ਕਿ ਫੜ ਲਓ, ਫੜ ਲਓ, ਬਚ ਕੇ ਨਾ ਜਾਣ ਪਾਏ।
ਚੱਪਲ ਪਈ ਉਧਰ ਹੈਗੀ।
ਹੁਣ ਦੇਖੋ, ਜਿਨ੍ਹਾਂ ਨੇ ਗਊ ਦੀਆਂ ਕਸਮਾਂ ਖਾਧੀਆਂ ਸੀ ਉਹ ਮੁੱਕਰ ਗਏ ਔਰ ਹਮਲਾ ਬੋਲ ਦਿੱਤਾ। ਹੁਣ ਉੱਥੇ ਇੱਕ ਸਿੰਘ ਭਾਈ ਉਦੇ ਸਿੰਘ ਜੀ ਨੇ ਕਿਹਾ ਕਿ ਗੁਰੂ ਪਾਤਸ਼ਾਹ ਜੀ, ਤੁਸੀਂ ਅੱਗੇ ਜਾਓ, ਇਹਨਾਂ ਨਾਲ ਅਸੀਂ ਦੋ ਹੱਥ ਕਰ ਲੈਂਦੇ ਹਾਂ, ਬਸ ਮੈਨੂੰ ਆਪਣਾ ਜਾਮਾ ਤੇ ਜੋੜਾ ਦੇ ਦਿਓ। ਗੁਰੂ ਪਾਤਸ਼ਾਹ ਜੀ ਨੇ ਉਸ ਸਿੰਘ ਨੂੰ ਆਪਣਾ ਜਾਮਾ ਤੇ ਜੋੜਾ ਦਿੱਤਾ ਔਰ ਮੁਗਲਾਂ ਨੇ ਉਹਨੂੰ ਗੁਰੂ ਜਾਣ ਕੇ ਇਸ ਕਦਰ ਉਹਦੇ ਉੱਤੇ ਹਮਲਾ ਕੀਤਾ, ਨਾਲ ਪੰਜਾਹ ਸਿੰਘ ਸੀ, ਬੜਾ ਜ਼ੋਰਦਾਰ ਯੁੱਧ ਹੋਇਆ। ਸੰਖੇਪ ਵਿੱਚ ਅਸੀਂ ਦੱਸਣੇ ਹਨ ਕਿ ਜਦੋਂ ਉਸ ਸਿੰਘ ਨੂੰ ਮੁਗਲਾਂ ਨੇ ਸ਼ਹੀਦ ਕੀਤਾ ਤੇ ਉਹਨਾਂ ਦੀ ਖੁਸ਼ੀ ਦਾ ਠਿਕਾਣਾ ਨਾ ਰਿਹਾ ਕਿ ਅਸੀਂ ਗੁਰੂ ਨੂੰ ਮਾਰ ਦਿੱਤਾ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਨਾਮ ਸ੍ਰੀ ਵਾਹਿਗੁਰੂ।
ਇਸ ਤਰੀਕੇ ਨਾਲ ਜਿਹੜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਅੱਗੇ ਚਲੇ ਗਏ ਤੇ ਦੇਖੋ, ਜਦੋਂ ਸਮਾਂ ਜਿੱਦਾਂ ਦਾ ਆਂਦਾ ਹੈ, ਕਾਲੀ ਹਨੇਰੀ ਰਾਤ ਹੈ, ਸਰਸਾ ਦਾ ਪਾਣੀ ਵੀ ਚੜ੍ਹ ਕੇ ਆ ਗਿਆ ਤੇ
ਬਾਹਰ ਰੁਮਾਲ ਮੰਗਦੇ ਆ ਜਿਹੜੇ ਸਿਰ ਤੇ ਪਾਉਣ ਵਾਲਾ ਨਹੀਂ ਹੈ ਨਾ ਮੰਮੀ ਭੂਆ।
ਕੀ ਮੰਗਦੇ ਮਾਲ?
ਸਾਰਿਆਂ ਨੇ ਸਰਸਾ ਨੂੰ ਪਾਰ ਕਰਨ ਦਾ ਫੈਸਲਾ ਕੀਤਾ।
ਰੁਮਾਲ। ਭੂਆ ਮੰਗਦੀ ਹੂੰ।
ਗੁਰੂ ਸਾਹਿਬ ਨੇ ਹੁਕਮ ਕੀਤਾ ਕਿ ਕੁਝ ਵੀ ਹੋ ਜਾਏ, ਅਸੀਂ ਪਿੱਛੇ ਨਹੀਂ ਹਟ ਸਕਦੇ, ਸਰਸਾ ਨਦੀ ਨੂੰ ਪਾਰ ਕਰਨਾ ਕਰੋ। ਹੁਣ ਗੁਰੂ ਪਾਤਸ਼ਾਹ ਜੀ ਆਪਣੇ ਪਰਿਵਾਰ ਦੇ ਨਾਲ ਜਦੋਂ ਸਰਸਾ ਨਦੀ ਨੂੰ ਪਾਰ ਕਰਦੇ ਹਨ ਤੇ ਇੱਥੇ ਪੈਂਦਾ ਹੈ ਪਰਿਵਾਰ ਦਾ ਵਿਛੋੜਾ। ਜਿਹੜਾ ਪਰਿਵਾਰ ਦਾ ਵਿਛੋੜਾ ਹੈ ਉਹ ਤਿੰਨ ਹਿੱਸਿਆਂ ਵਿੱਚ ਵੰਡਿਆ ਜਾਂਦਾ ਹੈ। ਇੱਕ ਪਾਸੇ ਤੇ ਜਿਹੜੇ ਵੱਡੇ ਸਾਹਿਬਜ਼ਾਦੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਿਸ ਤਰ੍ਹਾਂ ਕਿਸ ਤਰ੍ਹਾਂ ਸਰਸਾ ਨਦੀ ਨੂੰ ਪਾਰ ਕਰ ਜਾਂਦੇ ਹਨ ਤੇ ਦੂਜੇ ਪਾਸੇ ਮਾਤਾ ਜੀ ਭਾਈ ਮਨੀ ਸਿੰਘ ਜੀ ਦੇ ਨਾਲ ਦਿੱਲੀ ਚਲੇ ਜਾਂਦੇ ਹਨ ਤੇ ਜਿਹੜੇ ਛੋਟੇ ਸਾਹਿਬਜ਼ਾਦੇ ਹਨ ਉਹ ਮਾਤਾ ਗੁਜਰ ਕੌਰ ਜੀ ਦੇ ਨਾਲ ਕਿਸੇ ਅਣਜਾਣ ਰਾਹ ਤੇ ਹੀ ਪੈ ਜਾਂਦੇ ਹਨ। ਉੱਥੇ ਜਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਵੱਡੇ ਸਾਹਿਬਜ਼ਾਦਿਆਂ ਦੇ ਨਾਲ ਰੋਪੜ ਹੁੰਦੇ ਹੋਏ ਚਮਕੌਰ ਦੀ ਗੜ੍ਹੀ ਵਿੱਚ ਜਾ ਪਹੁੰਚਦੇ ਹਨ ਤੇ ਉੱਥੇ ਜਾ ਕੇ ਦੇਖਦੇ ਹਨ ਕਿ ਮੁਗਲਾਂ ਨੇ ਬੜੇ ਖਤਰਨਾਕ ਤਰੀਕੇ ਦੇ ਨਾਲ ਹਮਲਾ ਕਰ ਦਿੱਤਾ ਔਰ ਉਹਨਾਂ ਦੇ ਕਿਸੇ ਸਿੰਘ ਨੇ ਆ ਕੇ ਗੁਰੂ ਸਾਹਿਬ ਨੂੰ ਜਾਣਕਾਰੀ ਦਿੱਤੀ ਕਿ ਮੁਗਲਾਂ ਨੂੰ ਆਪਣੀ ਹਾਰ ਬਰਦਾਸ਼ਤ ਨਹੀਂ ਹੋਈ ਤੇ ਮੁਗਲਾਂ ਨੇ ਔਰੰਗਜ਼ੇਬ ਕੋਲੋਂ ਦਸ ਲੱਖ ਫੌਜ ਹੋਰ ਮੰਗਵਾ ਲਿੱਤੀ ਹੈ। ਬੜਾ ਹੀ ਭਿਆਨਕ ਯੁੱਧ ਹੋਇਆ। ਇੱਕ ਪਾਸੇ ਚਾਲੀ ਸਿੰਘ ਹਨ, ਉਹ ਵੀ ਭੁੱਖੇ ਭਾਣੇ ਤੇ ਫੱਟੜ ਸਿੰਘ ਨੇ, ਤੇ ਦੂਸਰੇ ਪਾਸੇ ਦਸ ਲੱਖ ਦੀ ਫੌਜ ਹੈ ਜਿਹੜੀ ਤਿਆਰ ਬਰ ਤਿਆਰ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਪੰਜ ਪੰਜ ਸਿੰਘਾਂ ਦੇ ਜਥੇ ਬਣਾ ਕੇ ਸਾਰਿਆਂ ਨੂੰ ਵਾਰੀ ਵਾਰੀ ਕਰਕੇ ਜੰਗਾਂ ਯੁੱਧਾਂ ਵਾਸਤੇ ਭੇਜਦੇ ਹਨ। ਇਹ ਸਭ ਦੇਖ ਕੇ ਬਾਬਾ ਅਜੀਤ ਸਿੰਘ ਜੀ ਨੇ ਆਪ ਕਿਹਾ ਕਿ ਪਿਤਾ ਜੀ, ਮੈਨੂੰ ਵੀ ਜੰਗ ਵੱਲ ਭੇਜਣਾ ਕਰੋ। ਬਾਬਾ ਅਜੀਤ ਸਿੰਘ ਜੀ ਨੇ ਕਿਹਾ ਕਿ ਨਾਮ ਹੈ ਅਜੀਤ ਪਰ ਜੀਤਾ ਨਹੀਂ ਜਾਊਂਗਾ, ਕਿ ਮੇਰਾ ਨਾਮ ਅਜੀਤ ਸਿੰਘ ਰੱਖਿਆ ਹੈ ਪਰ ਮੈਂ ਕਿਸੇ ਤੋਂ ਜਿੱਤ ਨਹੀਂ ਸਕ, ਕੋਈ ਮੈਨੂੰ ਜਿੱਤ ਨਹੀਂ ਸਕਦਾ। ਕਿ ਨਾਮ ਹੈ ਅਜੀਤ ਮਗਰ ਜੀਤਾ ਨਹੀਂ ਜਾਊਂਗਾ, ਜੀਤਾ ਗਿਆ ਪਰ ਜੀਤਾ ਨਹੀਂ ਆਊਂਗਾ। ਜੇ ਕਿਸੇ ਨੇ ਮੈਨੂੰ ਜਿੱਤ ਲੈਣਾ ਤੇ ਮੈਂ ਜਿੰਦਾ ਵਾਪਸ ਨਹੀਂ ਆਊਂਗਾ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ।
ਇੱਕ ਨਾ ਉੱਥੋਂ ਡੱਬਾ ਪਾਣੀ ਦਾ ਚੁੱਕ ਲਿਆਵੀਂ।
ਬਾਬਾ ਅਜੀਤ ਸਿੰਘ ਜੀ ਬੜੀ ਦ੍ਰਿੜਤਾ ਦੇ ਨਾਲ ਲੜਦੇ ਹੋਏ ਉਸ ਜੰਗ ਦੇ ਵਿੱਚ ਸ਼ਹੀਦ ਹੋ ਗਏ ਨੇ।
ਚਲੋ ਜਿਹਨੇ ਪੀਣਾ ਉਹ ਪੀ ਲੇਗਾ, ਉਹ ਕੰਮ।
ਹੁਣ ਛੋਟਾ ਜਿਹੜਾ ਭਰਾ ਹੈ, ਉਹ ਵੱਡੇ ਭਰਾ ਨੂੰ ਦਲੇਰੀ ਨਾਲ ਲੜਦੇ ਸ਼ਹੀਦ ਹੁੰਦੇ ਦੇਖ ਕੇ ਉਹਦੇ ਜਿਹੜੇ ਮਨ ਦੇ ਵਿੱਚ ਵੀ ਜੋਸ਼ ਆਇਆ ਕਿ ਮੈਂ ਵੀ ਵੱਡੇ ਭਰਾ ਵਾਂਗੂ ਜੰਗ ਵਿੱਚ ਜਾ ਕੇ ਸ਼ਹੀਦੀ ਪ੍ਰਾਪਤ ਕਰਾਂ।
ਬਾਬਾ ਸੱਚਾ ਪਾਤਸ਼ਾਹ, ਮੇਰੀ ਜੋੜੀ ਜਿਉਂਦੀ ਵਸਦੀ ਰਹੇ, ਵੱਡੀ ਵੱਡੀ ਉਮਰਾਂ ਹੋਣ। ਮੈਂ ਕਿਹਾ ਮੇਰੀ ਜੋੜੀ ਜਿਉਂਦੀ ਵਸਦੀ ਰਹੇ, ਵੱਡੇ ਵੱਡੀ ਉਮਰਾਂ ਹੋਣ, ਬਾਬਾ ਭਾਗ ਲਾਵੇ।
ਦੂਸਰੇ ਦਿਨ ਛੋਟੇ ਬਾਬਾ ਜੀ ਜੁਝਾਰ ਸਿੰਘ ਜੀ ਵੀ ਪੰਜ ਸਿੰਘਾਂ ਦੇ ਜਥਿਆਂ ਦੇ ਨਾਲ ਉੱਥੇ ਗਏ ਨੇ ਤੇ ਜਾ ਕੇ ਬੜੀ ਦ੍ਰਿੜਤਾ ਦੇ ਨਾਲ ਦੁਸ਼ਮਣਾਂ ਦੇ ਵੈਰੀਆਂ ਦੇ ਆਹੂ ਲਾਹੁੰਦੇ ਹੋਏ ਸ਼ਹੀਦ ਹੋ ਗਏ ਹਨ।
ਕਿੱਥੇ ਜਾਣਾ ਇਹਨਾਂ ਨੇ? ਇਹਨੂੰ ਪੈਸੇ ਉੱਤੇ ਉੱਪਰ ਉੱਪਰ ਲੱਗੇ ਟੇਬਲ ਤੇ, ਟੇਬਲ ਤੇ ਧਰ ਦੇ।
ਇਸ ਤਰੀਕੇ ਨਾਲ ਸਾਰੇ ਹੀ ਸਿੰਘ ਜਦੋਂ ਸ਼ਹੀਦ ਹੋ ਗਏ ਹਨ, ਅੱਜ ਸਿਰਫ ਕੁੱਲ ਦਸ ਸਿੰਘ ਗੁਰੂ ਸਾਹਿਬ ਦੇ ਕੋਲ ਬਚੇ ਹਨ ਤੇ ਉਹ ਦਸਾਂ ਸਿੰਘਾਂ ਨੇ ਆਪਸ ਵਿੱਚ ਆਪ ਹੀ ਪੰਜ ਪਿਆਰਿਆਂ ਨੂੰ ਚੁਣ ਲਿੱਤਾ ਹੈ ਤੇ ਗੁਰੂ ਪਾਤਸ਼ਾਹ ਨੂੰ ਬੇਨਤੀ ਕਰਦੇ ਹਨ ਕਿ ਪਾਤਸ਼ਾਹ, ਇਹ ਤੁਸੀਂ ਗੜ੍ਹੀ ਛੱਡ ਜਾਓ, ਕਿਉਂਕਿ ਗੁਰੂ ਦਾ ਜਿੰਦਾ ਰਹਿਣਾ ਬਹੁਤ ਹੀ ਜ਼ਰੂਰੀ ਸੀ। ਬੇਨਤੀ ਹੈ ਕਿ ਅਸੀਂ ਸਮਾਪਤੀ ਕਰਨ ਲੱਗਿਆਂ ਹੋ ਸਕੇ ਤੇ ਥੋੜ੍ਹੀ ਦੇਰ ਚੁੱਪ ਦਾ ਦਾਨ ਬਖਸ਼ੋ, ਕਿਉਂਕਿ ਜਿਨ੍ਹਾਂ ਦੀਆਂ ਬਿਰਤੀਆਂ ਲੱਗੀਆਂ ਹੁੰਦੀਆਂ ਨੇ ਨਾ, ਉਹਨਾਂ ਦਾ ਧਿਆਨ ਵੀ ਤੁਹਾਡੀਆਂ ਗੱਲਾਂ ਨਾਲ ਖੰਡਿਤ ਹੁੰਦਾ ਹੈ ਤੇ ਜੋੜਨ ਜਿਹਾ ਕੋਈ ਪੁੰਨ ਨਹੀਂ ਤੇ ਤੋੜਨ ਜਿਹਾ ਕੋਈ ਪਾਪ ਨਹੀਂ।